ਜਦੋਂ ਪੀਤੀ ਹੁੰਦੀ ਜੱਟ ਦੀ ਮੂਹਰੇ ਬੋਲਿਆ ਨਾ ਕਰ ਨੀ। ਗੱਭਰੂ ਕਹਿੰਦੇ ਯਾਦ ਹੀ ਲੇੜਦਾ, punjabi ਚ ਲੇੜਦਾ ਕਹਿੰਦੇ ਆਪਾਂ, ਜਾਣੀ ਜ਼ਿਆਦੇ ਪੀਂਦਾ। ਮੰਮੀ ਵੀ ਸਮਝਾਉਂਦੇ ਨਹੀਂ ਸਮਝਦਾ, ਡੈਡੀ ਵੀ ਸਮਝਾਉਂਦਾ, ਦਾਦਾ ਵੀ, ਨਾਨੀ, ਦਾਦੀ ਵੀ, ਘਰ ਵਾਲੀ ਵੀ ਸਮਝਾਉਂਦੀ ਨਹੀਂ ਮੰਨਦਾ। ਇੱਕ ਦਿਨ ਘਰ ਵਾਲੀ ਆ ਕੇ ਕਹਿੰਦੀ ਗੱਲ ਸੁਣਾ, ਅੱਜ ਪੀ ਗਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਕਹਿੰਦਾ ਕਿਵੇਂ? ਕਹਿੰਦੀ ਬਸ ਸਮਝ ਲੱਗ ਪਈ। ਕਹਿੰਦਾ ਲੈ ਫਿਰ ਯਾਰ ਤੇਰੀ ਸਹੁੰ ਲੱਗੇ, ਕਹਿੰਦਾ ਅੱਜ ਤੋਂ ਬਾਅਦ ਪੀਂਦਾ ਨਹੀਂ। ਕਹਿੰਦਾ ਸ਼ਾਮੀ ਫੇਰ ਡੱਕ ਕੇ ਆ ਗਿਆ, ਡੱਕ ਕੇ ਆ ਗਿਆ, ਬੂਹਾ ਬੰਦ ਹੁੰਦਾ, ਬੂਹੇ 'ਚ ਲੱਤ ਮਾਰ ਦੇਗਾ, ਕਿਹੜਾ ਰੋਕੂਗਾ? ਘਰ ਵਾਲੀ ਕਹਿੰਦੀ ਫੇਰ ਆ ਗਿਆ ਟੱਪ ਕੇ। ਕਹਿੰਦਾ ਗੱਲ ਸੁਣ, ਕਹਿੰਦਾ ਬਾਹਲੀਆਂ ਗੱਲਾਂ ਜਾਂ ਨਾ ਕਰ, ਕਿਹੜਾ ਬਾਂਹ ਤੋਂ ਫੜ ਕੇ ਪਾ ਲਾ ਭੈਣ ਬਣ ਕੇ, ਸਵੇਰੇ ਗੱਲ ਕਰਾਂਗੇ।
ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਸੌ ਮੇਰੀ ਖਾਧੀ ਤੜਕੇ ਵੇ, ਕਰਨੇ ਤੇ ਲੜਾਈ ਪੈਂਦੀ ਐ ਤੇਰੀ, ਕਿਹੜੇ ਤੇ ਲੜਾਈ ਪੈਂਦੀ ਐ ਤੇਰੀ, ਕਿ ਰੋਜ਼ ਲੜਾਈ ਪੈਂਦੀ ਐ ਤੇਰੀ, ਕਰਨੇ ਤੇ ਲੜਾਈ ਪੈਂਦੀ ਐ ਤੇਰੀ ਦਾਰੂ ਕਰਕੇ ਵੇ।
ਕਹਿੰਦੀ ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਕਹਿੰਦੀ ਸਹੁੰ ਮੇਰੀ ਖਾਧੀ ਤੜਕੇ ਵੇ, ਕਹਿੰਦੀ ਘਰੇ ਨਿੱਤ ਲੜਾਈ ਪੈਂਦੀ ਤੇਰੀ ਦਾਰੂ ਕਰਕੇ ਵੇ। ਕਹਿੰਦਾ ਗੱਲ ਸੁਣ, ਮੈਂ ਤੁਹਾਨੂੰ ਵਾਰ-ਵਾਰ ਕਹੀ ਨਾ ਵੀ ਕੇਰਾਂ ਬਾਂਹ ਤੋਂ ਫੜ ਕੇ ਪਾ ਲਾ ਭੈਣ ਬਣ ਕੇ, ਪਾ ਲਾ ਭੈਣ ਬਣ ਕੇ, ਤੂੰ ਸਾਰੇ ਦੀ ਹੋਰ ਹੀ ਗੱਲਾਂ ਕਰਦੀ ਫਿਰਦੀ ਹੈ। ਕੀ ਕਹਿੰਦਾ ਭਲਾ? ਉਹ ਬੋਲਾ ਬਾਤ ਮੈਨੂੰ ਫੜ ਕੇ ਆਪਾਂ ਗੱਲ ਕਰਾਂਗੇ ਤੜਕੇ। ਉਹ ਬੋਲਾ ਬਾਤ ਮੈਨੂੰ ਫੜ ਕੇ ਆਪਾਂ ਗੱਲ ਕਰਾਂਗੇ ਤੜਕੇ। ਤੜਕੇ ਨੀ ਬਾਤੀ ਢੋਲਿਆ ਨਾ ਕਰਨੀ, ਜਿਹੜੀ ਰਾਤ ਵਾਲੀ ਬਚੀ ਹੁੰਦੀ ਐ, ਡੱਬ ਵਿੱਚ ਚੜਾਈ ਹੁੰਦੀ ਐ, ਉਹ ਵਾਦੀ ਢੋਲਿਆ ਨਾ ਕਰਨੀ। ਅੱਜ ਤਾਂ ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ ਓ।
ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਸੌ ਮੇਰੀ ਖਾਧੀ ਤੜਕੇ ਵੇ, ਕਰਨੇ ਤੇ ਲੜਾਈ ਪੈਂਦੀ ਐ ਤੇਰੀ, ਕਰ ਰੋਜ਼ ਲੜਾਈ ਪੈਂਦੀ ਐ ਤੇਰੀ, ਕਰਨੇ ਤੇ ਲੜਾਈ ਪੈਂਦੀ ਐ ਤੇਰੀ ਦਾਰੂ ਕਰਕੇ ਵੇ।
ਬਾਲਾ ਬਾਅਦ ਮੈਨੂੰ ਫੜ ਕੇ ਨਹੀਂ ਆਪਾਂ ਗੱਲ ਕਰਾਂਗੇ ਤੜਕੇ।
ਬਾਲਾ ਮਾਂ ਤੇ ਮੈਨੂੰ ਫੜ ਕੇ ਨੀ ਆਪਾਂ ਗੱਲ ਕਰਾਂਗੇ ਤੜਕੇ, ਮੱਝ ਡੋਲਿਆ ਨਾ ਕਰਨੀ। ਅੱਜ ਤਾਂ ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ ਓਏ।
ਛੱਡੀ ਨਾ ਜੇ ਢੋਲਾ ਵੇ ਮੈਂ ਚਲੀ ਜਾਊਂਗੀ ਪੇਕੇ, ਘਰ ਉਜੜ ਜੂ ਤੇਰਾ ਵੇ ਫਿਰ ਬੈਠਾ ਰਹੀਂ ਤੂੰ ਠੇਕੇ। ਛੱਡੀ ਨਾ ਜੇ ਢੋਲਾ ਵੇ ਮੈਂ ਘਰ ਉਜੜ ਜੂ ਤੇਰਾ ਵੇ ਫਿਰ, ਘਰ ਉਜੜ ਜੂ ਤੇਰਾ ਵੇ ਫਿਰ ਬੈਠਾ ਰਹੀਂ ਤੂੰ ਠੇਕੇ। ਭਾਵੇਂ ਲੈ ਪੰਚਾਇਤਾਂ ਆਵੀਂ, ਭਾਵੇਂ ਪੈਰਾਂ ਨੂੰ ਹੱਥ ਲਾਵੀਂ, ਭਾਵੇਂ ਲੈ ਪੰਚਾਇਤਾਂ ਆਵੀਂ, ਭਾਵੇਂ ਪੈਰਾਂ ਨੂੰ ਹੱਥ ਲਾਵੀਂ, ਹੁਣ ਤੇਰੇ ਕੰਨ ਨਾ ਸਰਕੇ ਵੇ। ਕਰਨੇ ਤੇ ਲੜਾਈ ਪੈਂਦੀ ਐ ਤੇਰੀ, ਘਰੋਂ ਲੜਾਈ ਪੈਂਦੀ ਐ ਤੇਰੀ, ਕਰਨੇ ਤੇ ਲੜਾਈ ਪੈਂਦੀ ਐ ਤੇਰੀ ਦਾਰੂ ਕਰਕੇ ਵੇ।
ਹਾਂ ਨੀ ਸੁਰਖੀ ਬਾਰਡਰ ਸੂਟ ਨੇ ਮੈਂ ਜਿਵੇਂ ਤੈਨੂੰ ਬਹੁਤ ਜ਼ਰੂਰੀ, ਆ ਆਥਣੇ ਮੁਰਗਾ ਛੁਰਗਾ ਬੋਤਲ ਮਰਦਾਂ ਦੀ ਮਜਬੂਰੀ। ਜਿਹੜੇ ਜਿਹੜੇ ਪੈਗ ਲਾਉਂਦੇ ਹੱਥ ਖੜਾ ਕਰਦੇ ਮੇਰੇ ਨੂੰ, ਕਈ ਸੰਗਦੇ ਨਹੀਂ ਕਰਦੇ, ਸੰਗੋ ਨਾ ਵੀਰੇ, ਮਹਾਰਾਜ ਸ਼ਰਾਬੀਆਂ ਚ ਵੱਸਦਾ, ਤੁਹਾਨੂੰ ਪਤਾ। ਕਹਿੰਦੇ ਵੀ ਇੱਕ ਮੰਗਦਾ ਸੀਗਾ, ਉਹ ਵਿਚਾਰਾ ਦੁਕਾਨਾਂ ਤੇ ਮੰਗਣਾ ਸ਼ੁਰੂ ਕਰਤਾ ਉਹਨੇ, ਜਾਣੀ 50 ਦੁਕਾਨਾਂ ਤੋਂ ਪਹਿਲਾਂ ਹੀ ਕਿਸੇ ਨੇ 98 ਪਾਤੀ, ਕਿਸੇ ਨੇ ਰੁਪਈਆ ਪਾਤਾ, ਕਿਸੇ ਨੇ ਚਵਾਨੀ ਪਾਤੀ, ਉਹਦੇ ਉਹ ਕੀ ਬੋਲਦੇ ਹੁੰਦੇ ਉਹਨੂੰ, ਜੋ ਵੀ ਕਹਿੰਦਾ ਮਤਲਬ ਉਹਦਾ ਬੋੜਾ ਜਾਂ ਜੋ ਵੀ ਹੈ, ਤੇ ਕਿਸੇ ਨੇ ਚਵਾਨੀ ਪਾਤੀ, ਕਿਸੇ ਨੇ 98। ਉਹ ਠੇਕੇ ਤੇ ਆ ਗਿਆ, ਠੇਕੇ ਨਾਲ ਸੀ ਹੱਥਾ ਸ਼ਰਾਬੀਆਂ ਵਾਲੇ ਸ਼ਰਾਬ ਪੀਂਦੇ ਹੁੰਦੇ ਆ। ਤੁਸੀਂ ਵੀ ਕਾਕਾ ਗੱਲ ਸੁਣ ਲੱਗੇ, ਇਹ ਤੁਹਾਡੇ ਕੰਮ ਦੀ ਗੱਲ ਹੈ। ਕਿਸੇ ਨੇ ਚਵਾਨੀ ਪਾ ਦਿੱਤੀ, ਕਿਸੇ ਨੇ 98, ਕਿਸੇ ਨੇ ਰੁਪਈਆ। ਠੇਕੇ ਦੇ ਨਾਲ ਹਾਤਾ ਸੀ, ਹਾਤੇ ਤੇ ਆ ਗਿਆ ਮੰਗਣ। ਉੱਥੇ ਸ਼ਰਾਬੀ ਬੜੇ ਸ਼ਰਾਬ ਪੀ ਜਾਂਦੇ ਸੀ। ਇੱਕ ਨੇ 100 ਰੁਪਈਆ ਪਾਤਾ ਉਹਦੇ ਗੱਲੇ 'ਚ, ਕਹਿੰਦਾ ਐਵੇਂ ਪਰਲੇ ਬਾਈ ਜਪਦੇ ਫਿਰਦੇ ਰਹੇ, ਕਹਿੰਦਾ ਰੱਬ ਤਾਂ ਇੱਥੇ ਵੱਸਦਾ। ਸ਼ਰਾਬੀਆਂ ਨਾਲ ਰਾਈ ਮਾਰਦਾ। ਹਾਂ ਨੀ ਸੁਰਖੀ ਬੁੱਢ ਸੂਟ ਨਵੇਂ ਜਿਵੇਂ ਤੈਨੂੰ ਬਹੁਤ ਜ਼ਰੂਰੀ, ਆਥਣੇ ਮੁਰਗਾ ਛੁਰਗਾ ਬੋਤਲ ਮਰਦਾਂ ਦੀ ਮਜਬੂਰੀ। ਆ ਤੇਰੇ ਬੋਲ ਪਗਾ ਤੇ ਕੱਢੇ ਨੀ ਮਾਂ ਵੀਰ ਤੇ ਮੰਗੂ ਛੱਡੇ, ਆ ਤੇਰੇ ਬੋਲ ਪੱਗਾਂ ਤੇ ਕੱਢੇ, ਨੀ ਮੈਂ ਵੀਰ ਤੇ ਮੰਗਲ ਛੱਡੇ। ਲੜਾਈ ਟੋਲਿਆਂ ਨਾਲ ਕਰਨੀ। ਆ ਜਦੋਂ ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਬੋਲਿਆ ਨਾ ਕਰਨੀ ਓਏ।
ਮੰਨੀ ਨਾ ਜੇ ਮੇਰੀ ਇਹ ਮਸਲਾ ਹੋ ਜੂ ਭਾਰਾ, ਰੋਟੀ ਵੱਲੋਂ ਟੇਕੇ ਬਣਦਾ ਫਿਰੀਂ ਸ਼ਰੀਫ ਦਿਲਦਾਰਾ। ਮੰਨੀ ਨਾ ਜੇ ਮੇਰੀ ਇਹ, ਰੋਟੀ ਵੱਲੋਂ ਟੇਕੇ ਬਣਦਾ, ਰੋਟੀ ਵੱਲੋਂ ਟੇਕੇ ਬਣਦਾ ਫਿਰੀਂ ਸ਼ਰੀਫ ਦਿਲਦਾਰਾ। ਸਾਂਭ ਲੈ ਢੋਲਾ ਮੌਕਾ ਵੇ, ਤੇਰਾ ਕੰਮ ਰੋਜ਼ ਦਾ ਔਖਾ। ਸਾਂਭ ਲੈ ਢੋਲਾ ਮੌਕਾ ਵੇ, ਤੇਰਾ ਕੰਮ ਰੋਜ਼ ਦਾ ਔਖਾ। ਥੱਕੀ ਮੈਂ ਲੜ ਲੜ ਕੇ ਵੇ, ਕਰਨੇ ਤੇ ਲੜਾਈ ਪੈਂਦੀ ਐ ਤੇਰੀ, ਤੇ ਰੋਜ਼ ਲੜਾਈ ਪੈਂਦੀ ਐ ਤੇਰੀ, ਕਰਨੇ ਤੇ ਲੜਾਈ ਪੈਂਦੀ ਐ ਤੇਰੀ ਦਾਰੂ ਕਰਕੇ ਵੇ।
ਆ ਨੀ ਕੰਮ ਧੰਦੇ ਵਿੱਚ ਥੱਕੇ ਟੁੱਟੇ ਹੁੰਨੇ ਆ ਮੁਟਿਆਰੇ, ਆ ਮੈਂ ਕਿਹੜਾ ਦੱਸ ਕੱਲਾ ਪੀਨਾ, ਪੀਂਦੇ ਲੋਕੀ ਸਾਰੇ। ਆ ਕੰਮ ਧੰਦੇ ਵਿੱਚ ਥੱਕੇ ਟੁੱਟੇ ਹੁੰਨੇ ਆ ਮੁਟਿਆਰੇ, ਆ ਮੈਂ ਕਿਹੜਾ ਦੱਸ ਕੱਲਾ ਪੀਨਾ, ਪੀਂਦੇ ਲੋਕੀ ਸਾਰੇ। ਆ ਤੂੰ ਕਰਦੀ ਨੀ ਬਹਿਸਾਂ, ਨੀ ਮੈਨੂੰ ਲੈ ਲੈ ਲੜਾਈ ਟੋਲਿਆਂ ਨਾਲ ਕਰਨੀ। ਅੱਜ ਤਾਂ ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਬੋਲਿਆ ਨਾ ਕਰਨੀ।
ਨਿੱਤ ਲੜਾਈ ਪੈਂਦੀ ਐ ਤੇਰੀ ਦਾਰੂ ਕਰਕੇ ਵੇ।
ਪੀਤੀ ਹੁੰਦੀ ਜੱਟ ਦੇ ਮੂਹਰੇ, ਬੋਲਿਆ ਨਾ ਕਰਨੀ।
ਨਿੱਤ ਲੜਾਈ ਪੈਂਦੀ ਐ ਤੇਰੀ ਦਾਰੂ ਕਰਕੇ ਵੇ।
ਹਾਏ ਨੀ ਓ।